ਭਲਾ ਹੋ ਜੇ। ਹਰ ਕੰਮ ਕਰਨ ਦੇ ਪਿੱਛੇ ਸਾਡੀ ਇੱਛਾ ਹੈ। ਤੇ ਮਹਾਰਾਜ ਕਹਿੰਦੇ ਨੇ ਜਿਹਦੇ ਕੋਲ ਤੂੰ ਚੱਲ ਕੇ ਆਇਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਹੁਣ ਕਾਮ ਧੇਨ ਇੱਕ ਗਊ ਦਾ ਨਾਂ ਹੈ। ਸਨਾਤਨੀ ਮਤ ਦੇ ਵਿੱਚੋਂ ਮੰਨਦੇ ਨੇ ਵੀ ਕਾਮ ਧੇਨ ਇੱਕ ਗਊ ਹੈ, ਤੇ ਜਿਹੜੀ ਉਹ ਗਊ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਗਊ ਦੇ ਕੋਲੋਂ ਉਹ ਜੋ ਵੀ ਕੁਝ ਮੰਗਦਾ ਹੈ ਉਹ ਸਾਰਾ ਕੁਝ ਉਹਨੂੰ ਪ੍ਰਾਪਤ ਹੁੰਦਾ ਹੈ, ਜੋ ਵੀ ਮੰਗਦਾ ਕੁਝ। ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਹੀ ਸਾਡੇ ਲਈ ਕਾਮਧੇਨ ਹੈ, ਕਿਉਂਕਿ ਉਹ ਪਰਮੇਸ਼ਰ ਵਾਹਿਗੁਰੂ ਜੀ ਸਾਰੀਆਂ ਇੱਛਾਵਾਂ ਕਾਮਨਾਵਾਂ ਪੂਰੀਆਂ ਕਰਨ ਵਾਲੇ ਨੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਹੇ ਮੇਰੇ ਮਨ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਸੋ ਐਸਾ ਉਹ ਪਰਮੇਸ਼ਰ ਵਾਹਿਗੁਰੂ ਜੀ ਜਿਹੜਾ ਇਸ ਤਰੀਕੇ ਦੇ ਨਾਲ ਇੱਛਾਵਾਂ ਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ, ਜਿਸ ਦਾ ਨਾਮ ਕਹਿੰਦੇ ਉਸ ਦੇ ਨਾਮ ਨੂੰ ਧਿਆਉਣਾ ਕਰ, ਉਹਦੀ ਗੁਰਬਾਣੀ ਨੂੰ ਪੜ੍ਹਨਾ ਕਰ, ਜਪਣਾ ਕਰ, ਤੇ ਵਾਹਿਗੁਰੂ ਜੀ ਦੀ ਕਿਰਪਾ ਦਾ ਪਾਤਰ ਬਣੇਗਾ। ਸੱਚੇ ਪਾਤਸ਼ਾਹ ਮਹਾਰਾਜ ਵੀ ਇਹੀਓ ਗੱਲ ਸਮਝਾਉਂਦੇ ਨੇ, ਜਦੋਂ ਤੂੰ ਸੰਗਤ ਦੇ ਵਿੱਚ ਆਇਆ, ਸੰਗਤ ਦੇ ਵਿੱਚ ਆ ਕਰਕੇ ਤੂੰ ਉਪਦੇਸ਼ ਨੂੰ ਸੁਣਿਆ ਤੇ ਸੁਣ ਕਰਕੇ ਕਮਾਉਣਾ ਕੀਤਾ। ਇੱਕ ਵਾਰ ਨਾ ਜੀ ਇੱਕ ਚੋਰ ਸੀ। ਹੁਣ ਜਿਹੜਾ ਚੋਰ ਹੈ ਉਹਦਾ ਕੰਮ, ਉਹਦਾ ਪੇਸ਼ਾ ਹੈ ਚੋਰੀ ਕਰਨਾ। ਉਹ ਆਪਣੇ ਪੁੱਤਰ ਨੂੰ ਵੀ ਕੰਮ ਚੋਰੀ ਦਾ ਹੀ ਸਿਖਾਉਂਦਾ। ਪਿੱਛੇ ਵੀ ਉਹਦੇ ਦਾਦੇ ਪੜਦਾਦੇ ਸਾਰੇ ਇਹੀਓ ਕੰਮ ਕਰਦੇ ਆਏ ਨੇ, ਸੀਨੇ ਬਸੀਨੇ ਕੰਮ ਉਹਨਾਂ ਦਾ ਚੋਰੀ ਦਾ। ਤੇ ਜਦੋਂ ਆਪਣੇ ਪੁੱਤਰ ਨੂੰ ਚੋਰੀ ਦਾ ਕੰਮ ਸਿਖਾ ਰਿਹਾ ਸੀ, ਸਮਾਂ ਆਇਆ ਉਹ ਪਕੜਿਆ ਗਿਆ ਤੇ ਉਹਨੂੰ ਮੌਤ ਦੀ ਸਜ਼ਾ ਹੋਈ। ਹੁਣ ਘਰ ਦੇ ਵਿੱਚ ਜਿੰਨਾ ਕੁ ਸੀ ਉਹ ਖਾ ਪੀ ਲਿਆ, ਤੇ ਉਹਦੇ ਬਾਅਦ ਉਹਦੀ ਮਾਤਾ ਨੇ ਫਿਰ ਆਪਣੇ ਪੁੱਤਰ ਨੂੰ ਪ੍ਰੇਰਨਾ ਸ਼ੁਰੂ ਕੀਤਾ ਵੀ ਪੁੱਤਰ ਚੱਲ ਹੁਣ ਤੂੰ ਵੀ ਕਰ ਚੋਰੀ, ਤੇਰਾ ਪਿਓ ਵੀ ਚੋਰੀ ਕਰਦਾ ਹੁੰਦਾ ਸੀ, ਘਰ ਦਾ ਗੁਜ਼ਾਰਾ ਤਾਂ ਹੀ ਚੱਲਣਾ ਚੋਰੀ ਕਰਕੇ ਆ। ਪਰ ਉਹਦਾ ਪਹਿਲਾਂ ਪਿਓ ਇੱਕ ਗੱਲ ਸਿਖਾਉਂਦਾ ਸੀ ਵੀ ਪੁੱਤਰ ਜਿੱਥੇ ਵੀ ਸਤਸੰਗ ਹੋਵੇ ਨਾ, ਉਹਦੇ ਕੋਲ ਨੂੰ ਨਹੀਂ ਤੂੰ ਲੰਘਣਾ ਕਦੇ ਵੀ। ਜਿੱਥੇ ਵੀ ਰੱਬ ਦਾ ਨਾਮ ਜਪਿਆ ਜਾ ਰਿਹਾ ਹੈ, ਪਰਮੇਸ਼ਰ ਦੀ ਬੰਦਗੀ ਕੀਤੀ ਜਾ ਰਹੀ ਹੈ, ਉਹਦੇ ਕੋਲ ਨੂੰ ਨਹੀਂ ਤੂੰ ਲੰਘਣਾ। ਜੇ ਕਿਤੇ ਉਹਦੇ ਕੋਲ ਨੂੰ ਲੰਘ ਗਿਓ, ਐਸਾ ਸਮਾਂ ਬਣ ਗਿਆ ਉੱਥੇ ਨੂੰ ਲੰਘਣਾ ਪੈ ਗਿਆ, ਤੇ ਕੰਨਾਂ ਵਿੱਚ ਉਂਗਲੀਆਂ ਦੇ ਕੇ ਲੰਘਣਾ, ਉਹਦਾ ਦਾ ਸਤਸੰਗ ਦਾ ਇੱਕ ਵੀ ਸ਼ਬਦ ਤੇਰੇ ਕੰਨਾਂ ਦੇ ਵਿੱਚ ਨਾ ਪਵੇ।
ਤੇ ਹੁਣ ਜਦੋਂ ਵੀ ਪਹਿਲੀ ਟੀਚਰ ਮਾਤਾ ਬੱਚੇ ਦੀ ਹੁੰਦੀ ਹੈ, ਤੇ ਜੋ ਮਾਂ ਨੇ ਸਿਖਾਣਾ, ਜੋ ਪਿਓ ਨੇ ਸਿਖਾਣਾ, ਬੱਚਾ ਉਹਨੂੰ ਗ੍ਰਹਿਣ ਕਰਦਾ। ਪਿਓ ਨੇ ਉਹਨੂੰ ਚੋਰੀ ਕਰਨੀ ਸਿਖਾਈ ਸੀ, ਹੁਣ ਪਿਓ ਚੜ੍ਹਾਈ ਕਰ ਗਿਆ ਤੇ ਉਹਦੇ ਬਾਅਦ ਪੁੱਤਰ ਨੇ ਚੋਰੀ ਕਰਨੀ ਆਰੰਭ ਕਰ ਦਿੱਤੀ। ਇੱਕ ਦਿਨ ਕਹਿੰਦੇ ਰਾਜ ਮਹਿਲਾਂ 'ਚ ਚੋਰੀ ਕਰਕੇ ਭੱਜਿਆ, ਪਿੱਛੇ ਇਹਦੇ ਸਿਪਾਹੀ ਲੱਗ ਗਏ। ਇਹ ਭੱਜਿਆ ਜਾ ਰਿਹਾ, ਕੀ ਵੇਖ ਰਿਹਾ ਵੀ ਅੱਗੇ ਕਿਤੇ ਦੀਵਾਨ ਸਜਿਆ ਹੋਇਆ, ਸਤਸੰਗ ਹੋ ਰਿਹਾ, ਬੜਾ ਇਕੱਠ ਹੈ, ਆਵਾਜ਼ ਆ ਰਹੀ ਹੈ ਦੂਰ ਤੱਕ। ਮਾਂ ਦੀ ਗੱਲ ਚੇਤੇ ਦੇ ਵਿੱਚ ਆਈ ਵੀ ਸਤਸੰਗ ਹੋ ਰਿਹਾ ਹੈ, ਸਤਸੰਗ ਤੇ ਇੱਕ ਵੀ ਸ਼ਬਦ ਤੇਰੇ ਕੰਨਾਂ 'ਚ ਨਾ ਪਵੇ, ਇਸ ਕਰਕੇ ਕੰਨਾਂ ਵਿੱਚ ਉਂਗਲੀਆਂ ਦਿਓ। ਕੰਨਾਂ 'ਚ ਉਂਗਲੀਆਂ ਦੇ ਦਿੱਤੀਆਂ ਤੇ ਤੁਰਿਆ ਜਾ ਰਿਹਾ ਹੈ। ਇਹਦੇ ਪੈਰ ਦੇ ਵਿੱਚ ਕੰਡਾ ਲੱਗਾ, ਤੇ ਹੁਣ ਉਹ ਪੈਰ ਦੇ ਵਿੱਚੋਂ ਕੰਡਾ ਕੱਢਣ ਦੇ ਲਈ ਕੰਨ ਦੇ ਵਿੱਚ ਉਂਗਲੀ ਕੱਢਣੀ ਪੈਣੀ ਸੀ। ਇਹਨੇ ਕਹਿੰਦੇ ਉਹ ਕੰਡਾ ਕੱਢਣ ਦੇ ਲਈ ਪੈਰ ਦੇ ਵਿੱਚੋਂ ਕੰਨ ਦੇ ਵਿੱਚੋਂ ਉਂਗਲੀ ਕੱਢੀ, ਤੇ ਜਿੰਨੀ ਦੇਰ ਵਿੱਚ ਉਹ ਕੰਡਾ ਕੱਢਿਆ ਪੈਰ ਦੇ ਵਿੱਚੋਂ, ਉਨੀ ਦੇਰ 'ਚ ਇਹਦੇ ਕੰਨਾਂ ਦੇ ਵਿੱਚ ਸ਼ਬਦ ਪਏ ਵੀ ਜਿਹੜੇ ਅਵਤਾਰੀ ਪੁਰਸ਼ ਨੇ ਨਾ, ਦੇਵੀ ਦੇਵਤੇ ਹੁੰਦੇ ਨੇ, ਇਹਨਾਂ ਦੀ ਪਰਛਾਈ ਨਹੀਂ ਹੁੰਦੀ। ਬਸ ਇੰਨੀ ਗੱਲ ਹੀ ਸੁਣੀ, ਇਹਨੇ ਫੇਰ ਕੰਨਾਂ 'ਚ ਉਂਗਲੀਆਂ ਦੇ ਲਈਆਂ। ਸਿਪਾਹੀ ਪਿੱਛੇ ਆ ਗਏ, ਉਹਨਾਂ ਨੇ ਪਕੜ ਲਿਆ ਤੇ ਪਕੜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ। ਇਹਨੂੰ ਕਹਿੰਦੇ ਨੇ ਵੀ ਦਸ ਚੋਰੀ ਤੂੰ ਕੀਤੀ ਹੈ। ਫਿਰ ਦੂਸਰਾ ਕਰਮ ਹੁੰਦਾ, ਚੋਰ ਨੂੰ ਸਿਖਾਇਆ ਜਾਂਦਾ ਵੀ ਤੂੰ ਕਦੇ ਵੀ ਸੱਚ ਨਹੀਂ ਬੋਲਣਾ, ਹਮੇਸ਼ਾ ਝੂਠ ਬੋਲਣਾ, ਮੰਨਣਾ ਹੀ ਨਹੀਂ। ਇਹ ਮੰਨਣ ਤੇ ਨਾ ਆਵੇ। ਉਹਨਾਂ ਨੇ ਬੜੇ ਡਰਾਬੇ ਦਿੱਤੇ, ਬੜਾ ਯਤਨ ਕੀਤਾ ਵੀ ਕਿਸੇ ਤਰੀਕੇ ਦੇ ਨਾਲ ਇਹ ਡੋਲੇ, ਇਹ ਮੰਨੇ ਵੀ ਮੈਂ ਚੋਰੀ ਕੀਤੀ ਹੈ, ਫਿਰ ਇਹਨੂੰ ਸਜ਼ਾ ਦਵਾਈ ਹੈ। ਉਹ ਬੰਦਾ ਮੰਨਿਆ ਨਾ। ਤੇ ਉਸ ਵੇਲੇ ਫਿਰ ਉਹਨਾਂ ਨੇ ਇੱਕ ਪਰਪੰਚ ਰਚਿਆ ਬਈ ਇੱਕ ਝੂਠਾ ਸ਼ੇਰ ਲਿਆਂਦਾ ਜਾਏ, ਪੁਤਲਾ, ਉਹਦੇ ਉੱਤੇ ਇੱਕ ਦੇਵੀ ਬਣਾ ਕਰਕੇ, ਵੇਖਣ ਨੂੰ ਉਹ ਦੇਵੀ ਲੱਗੇ, ਤੇ ਉਹ ਅਸੀਂ ਇੱਥੇ ਲੈ ਕਰਕੇ ਆਈਏ ਤੇ ਇਹਦੇ ਨਾਲ ਗੱਲਬਾਤ ਕਰਾਈਏ ਤੇ ਉਹਨੂੰ ਕਹੀਏ ਵੀ ਤੂੰ ਸੱਚ ਬੋਲ ਦੇ ਤੇ ਮੈਂ ਤੈਨੂੰ ਬਚਾ ਲਵਾਂਗਾ। ਤੇ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ, ਪ੍ਰਪੰਚ ਰਚਿਆ, ਦੇਵੀ ਨੂੰ ਬਣਾ ਕਰਕੇ ਲਿਆਂਦਾ, ਸ਼ੇਰ ਦੇ ਉੱਤੇ ਦੇਵੀ ਬੈਠੀ ਹੈ ਤੇ ਉਹ ਕਹਿ ਰਹੀ ਹੈ ਵੀ ਪੁੱਤਰ ਤੂੰ ਸੱਚ ਬੋਲ ਦੇ, ਮੈਂ ਤੈਨੂੰ ਬਚਾ ਲਵਾਂਗੀ। ਤੇ ਇਹ ਪਹਿਲਾਂ ਤਾਂ ਪ੍ਰਭਾਵਿਤ ਹੋਇਆ ਵੀ ਦੇਵੀ ਸੱਚੀ ਸ਼ਾਇਦ ਮੈਨੂੰ ਬਚਾਉਣ ਦੇ ਲਈ ਆਈ ਹੈ। ਪਰ ਫਿਰ ਮੁੜ ਕਰਕੇ ਇਹਦੇ ਦਿਮਾਗ ਦੇ ਵਿੱਚ ਉਹ ਜਿਹੜਾ ਇੱਕ ਸ਼ਬਦ ਸੁਣਿਆ ਸੀ ਵੀ ਦੇਵੀ ਦੇਵਤਿਆਂ ਦੀ ਪਰਛਾਈ ਨਹੀਂ ਹੁੰਦੀ, ਤੇ ਉਹਦੀ ਪਰਛਾਈ ਸੀ, ਤੇ ਇੱਕਦਮ ਇਹ ਸਮਝ ਗਿਆ ਵੀ ਨਹੀਂ, ਇਹ ਮੇਰੇ ਨਾਲ ਪ੍ਰਪੰਚ ਕਰ ਰਹੇ ਨੇ, ਧੋਖਾ ਕਰ ਰਹੇ ਨੇ। ਉਸੇ ਵੇਲੇ ਮੁੱਕਰ ਗਿਆ, ਕਹਿੰਦਾ ਨਾ ਜੀ ਮੈਂ ਚੋਰੀ ਕੀਤੀ ਨਹੀਂ, ਮੈਂ ਤੇ ਸਾਈ ਨਹੀਂ, ਮੈਂ ਤਾਂ ਸਤ ਸੰਗਤ ਦੇ ਵਿੱਚੋਂ ਆ ਰਿਹਾ ਸੀ, ਇਹਨਾਂ ਨੇ ਮੈਨੂੰ ਪਕੜ ਲਿਆ। ਆਖਿਰਕਾਰ ਉਹਦੇ ਕੋਲ ਕੋਈ ਸਾਕਸ਼ ਨਹੀਂ, ਉਹ ਮੰਨਿਆ ਨਹੀਂ ਬੰਦਾ, ਤੇ ਉਹਨਾਂ ਨੂੰ ਸਿਪਾਹੀਆਂ ਨੂੰ ਛੱਡਣਾ ਪਿਆ। ਘਰ ਦੇ ਵਿੱਚ ਗਿਆ, ਆਪਣੀ ਮਾਂ ਨੂੰ ਜਾ ਕਰਕੇ ਦੱਸਦਾ ਵੀ ਮਾਤਾ ਅੱਜ ਇੱਦਾਂ ਇੱਦਾਂ ਹੋਇਆ।
ਉਹ ਕਹਿੰਦੀ ਵੀ ਚੱਲ ਤੂੰ ਸ਼ੁਕਰ ਕਰ ਵੀ ਤੂੰ ਬਚ ਕੇ ਆ ਗਿਆ। ਕਹਿੰਦਾ ਨਾ ਨਾ, ਤੇਰੀ ਸਿੱਖਿਆ ਦਿੱਤੇ ਦੇ ਨਾਲ ਸ਼ੁਕਰ ਨਹੀਂ, ਇਹ ਤੇ ਸ਼ੁਕਰ ਉਹਦਾ ਆ ਜਿਹੜਾ ਪੈਰ ਦੇ ਵਿੱਚ ਕੰਡਾ ਲੱਗਿਆ, ਇੰਨੀ ਕੁ ਦੇਰ ਮੈਂ ਸਤ ਸੰਗ ਸੁਣਿਆ, ਮੇਰੇ ਕੰਨਾਂ 'ਚ ਪਿਆ, ਤੇ ਮਾਤਾ ਅੱਜ ਮੈਂ ਜੇਲ੍ਹ ਦੇ ਵਿੱਚੋਂ ਆਜ਼ਾਦ ਹੋਇਆ। ਤੂੰ ਸੋਚ ਹੁਣ ਜਦੋਂ ਅਸੀਂ ਪੂਰੀ ਉਮਰ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਸਤ ਸੰਗ ਕਰਾਂਗੇ, ਤੇ ਉਹ ਪਰਮੇਸ਼ਰ ਵਾਹਿਗੁਰੂ ਜੀ ਸਾਡੇ ਉੱਤੇ ਕਿੰਨੀ ਕਿਰਪਾ ਕਰੇਗਾ, ਕਿੰਨੀ ਬਖਸ਼ਿਸ਼ ਕਰੇਗਾ। ਤੇ ਜਦੋਂ ਮਨੁੱਖ ਸਤ ਸੰਗਤ ਦਾ ਸਹਾਰਾ ਲੈਂਦਾ, ਰੱਬ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਸਹਾਰਾ ਲੈਂਦਾ ਹੈ, ਉਹਦੇ ਮਨ ਦੇ ਜਿੰਨੇ ਵੀ ਮਨੋਰਥ ਨੇ, ਸਰਬ ਮਨੋਰਥ ਪੂਰਨ ਕਾਮ, ਕਹਿੰਦੇ ਵਾਹਿਗੁਰੂ ਜੀ ਸਾਰੇ ਮਨੋਰਥ ਪੂਰੇ ਕਰਦੇ ਨੇ, ਸਾਰੀਆਂ ਇੱਛਾਵਾਂ ਇਹਦੀਆਂ ਪੂਰੀਆਂ ਕਰਦੇ ਨੇ। ਬੁਝ ਗਈ ਤ੍ਰਿਸ਼ਨਾ ਹਰ ਜਸ ਹੈ ਅਘਾਨੇ। ਪਰ ਅੱਗੇ ਅੱਗੇ ਇਹਦੇ ਉੱਤੇ ਕਿਰਪਾ ਜਦੋਂ ਜਦੋਂ ਜਿਵੇਂ ਜਿਵੇਂ ਇਹ ਨਾਮ ਜਪਦਾ ਚਲਿਆ ਜਾਂਦਾ ਹੈ, ਇਹਦੀ ਜਿੰਨੀ ਵੀ ਉਹ ਤ੍ਰਿਸ਼ਨਾ ਹੈ ਨਾ ਮਾਇਆ ਵਾਲੀ, ਸਤਿਗੁਰੂ ਜੀ ਮਹਾਰਾਜ ਕਹਿੰਦੇ ਬੁਝ ਗਈ ਤ੍ਰਿਸ਼ਨਾ, ਉਹ ਵੀ ਸਾਰੀ ਬੁਝ ਜਾਂਦੀ ਹੈ। ਜਿਵੇਂ ਅੱਗ ਦੇ ਉੱਤੇ ਪਾਣੀ ਪਈਏ ਨਾ, ਅੱਗ ਬੁਝ ਗਈ, ਐਸੇ ਤਰੀਕੇ ਦੇ ਨਾਲ ਜਦੋਂ ਨਾਮ ਰੂਪੀ ਜਲ ਦੀ ਵਰਖਾ ਹੁੰਦੀ ਹੈ ਇਹਦੇ ਹਿਰਦੇ ਰੂਪੀ ਘਰ ਦੇ ਵਿੱਚ, ਉਹ ਜਿੰਨੀ ਵੀ ਮਾਇਆ ਦੀ ਤ੍ਰਿਸ਼ਨਾ ਹੈ, ਜਿੰਨੀ ਵੀ ਪਦਾਰਥਾਂ ਦੀ ਲਾਲਸਾ ਹੈ, ਜਿੰਨਾ ਵੀ ਇਹ ਚਾਹੁੰਦਾ ਵੀ ਮੈਂ ਬਹੁਤੇ ਬਹੁਤਾ ਇਕੱਠਾ ਕਰ ਲਵਾਂ, ਮੇਰੇ ਕੋਲ ਹੀ ਦੁਨੀਆ ਜਹਾਨ ਦੀ ਦੌਲਤ ਆ ਜੇ, ਸਤਿਗੁਰੂ ਜੀ ਮਹਾਰਾਜ ਕਹਿੰਦੇ ਉਹ ਤ੍ਰਿਸ਼ਨਾ ਵੀ ਇਹਦੀ ਬੁਝ ਜਾਂਦੀ ਹੈ। ਹਰ ਜਸ ਹੈ ਅਘਾਨੇ, ਹਰੀ ਜਸ ਦੇ ਨਾਲ ਅਘਾਨੇ ਇਹ ਰੱਜ ਜਾਂਦਾ, ਇਹਦੀ ਤ੍ਰਿਪਤੀ ਹੋ ਜਾਂਦੀ ਹੈ। ਇਹ ਮੁੜ ਕਰਕੇ ਇਹਨੂੰ ਕਦੇ ਵੀ ਮਾਇਆ ਦੀ ਭੁੱਖ ਨਹੀਂ ਲੱਗਦੀ। ਜਪ ਜਪ ਜੀਵਾ ਸਾਰੰਗ ਪਾਨੇ, ਕਹਿੰਦੇ ਉਹ ਪਰਮੇਸ਼ਰ ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਧਨੁੱਖ ਪਕੜਿਆ ਹੋਇਆ, ਸਾਰੰਗ ਪਾਨ ਹੱਥ ਦੇ ਵਿੱਚ ਉਹਨੇ ਧਨੁੱਖ ਪਕੜਿਆ ਹੋਇਆ, ਸਾਰੀ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ। ਉਹਦਾ ਨਾਮ ਫਿਰ ਇਹ ਜਪ ਜਪ ਕੇ ਜਿਉਂਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ। ਫਿਰ ਉਹਨਾਂ ਨੂੰ ਸੱਚੇ ਨਾਮ ਦੀ ਭੁੱਖ ਲੱਗਦੀ ਹੈ। ਉਹ ਅੰਮ੍ਰਿਤ ਵੇਲਾ ਕਦੇ ਖੁਝਾਉਂਦੇ ਨਹੀਂ, ਸੰਧਿਆ ਦਾ ਸਮਾਂ ਕਦੇ ਖੁਝਾਉਂਦੇ ਨਹੀਂ, ਦਿਨ ਵੇਲੇ ਜਦੋਂ ਸਮਾਂ ਮਿਲਦਾ ਉਦੋਂ ਗੁਰਬਾਣੀ ਪੜ੍ਹਦੇ ਨੇ, ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਸੱਚੇ ਨਾਮ ਦੀ ਭੁੱਖ ਲੱਗਦੀ ਹੈ। ਜਿਵੇਂ ਸਰੀਰਕ ਭੁੱਖ ਸਾਨੂੰ ਲੱਗਦੀ ਹੈ ਨਾ, ਨਾ ਸਰੀਰਕ ਭੁੱਖ ਲੱਗੇ ਤੇ ਤਾਂ ਵੀ ਬੰਦੇ ਦਾ ਸਰੀਰ ਗੜਬੜ ਹੈ, ਜ਼ਿਆਦਾ ਭੁੱਖ ਲੱਗ ਰਹੀ ਹੈ ਤੇ ਤਾਂ ਵੀ ਦਿੱਕਤ ਹੈ, ਫਿਰ ਵੀ ਡਾਕਟਰ ਦੇ ਕੋਲ ਜਾਣਾ ਪੈਂਦਾ ਵੀ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਹੈ। ਹੁਣ ਆਮ ਕਰਕੇ ਬੱਚਿਆਂ ਦੇ ਨਾਲ ਹੁੰਦਾ ਹੈ, ਬੱਚੇ ਜ਼ਿਆਦਾ ਦੋ ਦੋ ਵਾਰ, ਵੈਸੇ ਤਾਂ ਬੱਚਿਆਂ ਦਾ ਸੁਭਾਅ ਹੈ, ਪਰ ਜੇ ਬੱਚੇ ਨੂੰ ਮਾਂ ਨੂੰ ਲੱਗੇ ਵੀ ਜ਼ਿਆਦਾ ਭੁੱਖ ਲੱਗੀ ਹੈ ਤਾਂ ਡਾਕਟਰ ਕੋਲ ਜਾਂਦੀ ਹੈ, ਫਿਰ ਡਾਕਟਰ ਦਵਾਈ ਦਿੰਦਾ ਵੀ ਪੇਟ ਵਿੱਚ ਕੀੜੇ ਨਾ ਕਿਤੇ ਹੋਣ।
ਹੁਣ ਬੰਦੇ ਨੂੰ ਵੀ, ਮਨੁੱਖ ਨੂੰ ਵੈਸੇ ਭੁੱਖ ਜ਼ਿਆਦਾ ਘੱਟ ਲੱਗਦੀ ਹੈ ਤੇ ਨਾ ਲੱਗਣ ਦੀ ਬਿਮਾਰੀ ਜ਼ਿਆਦਾ ਹੈ, ਵੀ ਮੈਨੂੰ ਭੁੱਖ ਹੀ ਨਹੀਂ ਲੱਗਦੀ। ਫਿਰ ਡਾਕਟਰ ਕਹਿੰਦਾ ਵੀ ਨਹੀਂ, ਕੋਈ ਨਾ ਕੋਈ ਦਿੱਕਤ ਹੈ, ਜਾਂ ਤਾਂ ਲੀਵਰ ਦੇ ਵਿੱਚ ਦਿੱਕਤ ਆਈ ਜਾਂ ਕੋਈ ਹੋਰ ਕੋਈ ਟੈਨਸ਼ਨ ਇੱਦਾਂ ਦੀ ਕੋਈ ਗੱਲਬਾਤ ਬਣ ਗਈ, ਤੇ ਫਿਰ ਉਹਦੀ ਦਵਾਈ ਚਲਾਉਂਦਾ। ਹੁਣ ਜੇ ਸੱਚੇ ਨਾਮ ਦੀ ਭੁੱਖ ਨਹੀਂ ਨਾ ਲੱਗਦੀ ਮਨ ਨੂੰ, ਤੇ ਮਹਾਰਾਜ ਕਹਿੰਦੇ ਨੇ ਇਹਦਾ ਮਤਲਬ ਅਜੇ ਮਨ ਦੇ ਵਿੱਚ ਕੋਈ ਨਾ ਕੋਈ ਦਿੱਕਤ ਹੈ। ਮਨ ਨੂੰ ਸੱਚੇ ਨਾਮ ਦੀ ਭੁੱਖ ਲੱਗਣੀ ਚਾਹੀਦੀ ਹੈ। ਤੇ ਪਰ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪ ਕੇ ਰੱਬ ਦੇ ਪਿਆਰੇ ਸਦਾ ਵਾਸਤੇ ਰੱਜ ਜਾਂਦੇ ਨੇ। ਉਹਨਾਂ ਨੂੰ ਮਾਇਆ ਵਾਲੀ ਜਿਹੜੀ ਤ੍ਰਿਸ਼ਨਾ ਹੈ, ਮਾਇਆ ਵਾਲੀ ਜਿਹੜੀ ਤ੍ਰੇਹ ਹੈ, ਉਹ ਕਹਿੰਦੇ ਨਾਮ ਦੇ ਨਾਲ ਬੁੱਝ ਜਾਂਦੀ ਹੈ ਤੇ ਮੁੜ ਕਰਕੇ ਫੇਰ ਉਹ ਕਦੀ ਮਾਇਆ ਵੱਲ ਨੂੰ ਭੱਜਦੇ ਨਹੀਂ। ਜਪ ਜਪ ਜੀਵਾ ਸਾਰੰਗ ਪਾਨੇ, ਉਹ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪ ਜਪ ਕੇ ਹੀ ਜਿਉਂਦੇ ਨੇ। ਕਰਨ ਕਰਾਵਨ ਸਰਨ ਪਰਿਆ। ਹੁਣ ਉਹ ਮਨੁੱਖ, ਉਹ ਪ੍ਰਾਣੀ, ਉਹ ਗੁਰੂ ਕਾ ਸਿੱਖ, ਕਹਿੰਦੇ ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਪਿਆ ਹੈ, ਉਹਦੇ ਓਟ ਲਈ ਹੈ ਇਹਨੇ, ਉਹਦਾ ਨਾਮ ਜਪਣਾ ਆਰੰਭ ਕੀਤਾ ਜਿਹੜਾ ਕਰਨ ਤੇ ਕਰਾਉਣ ਦੇ ਸਮਰੱਥ ਹੈ। ਹਰ ਕੰਮ ਉਹ ਕਰਦਾ ਵੀ ਹੈ ਤੇ ਜਿਹਦੇ ਉੱਤੇ ਉਹ ਪਰਮੇਸ਼ਰ ਵਾਹਿਗੁਰੂ ਜੀ ਕਿਰਪਾ ਕਰ ਦਵੇ, ਉਹਨੂੰ ਕਰਾਉਣ ਦੇ, ਉਸ ਕੰਮ ਨੂੰ ਕਰਨ ਦੇ ਸਮਰੱਥ ਵੀ।